ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ ਤੇ ਗੱਲ ਕੈਨੇਡਾ ਦੇ ਟੂਰਿਸਟ Visitor Visa ਬਾਰੇ ਕਰਨੀ ਹੈ। ਦਰਅਸਲ ਕੈਨੇਡਾ ਦੇ ਟੂਰਿਸਟ Visitor Visa ਦੇ ਵਿੱਚ ਨਵੇਂ ਚੇਂਜਸ ਤੋਂ ਬਾਅਦ, ਜਿਸ ਦੇ ਵਿੱਚ ਮਲਟੀਪਲ ਐਂਟਰੀ ਤੇ ਸਿੰਗਲ ਐਂਟਰੀ ਦੀ ਗੱਲ ਕੀਤੀ ਜਾ ਰਹੀ ਹੈ, ਸਭ ਤੋਂ ਜ਼ਿਆਦਾ ਜੇਕਰ ਕਿਸੇ ਨੂੰ ਕਨਫਿਊਜ਼ਨ ਹੈ ਤੇ ਉਹ ਹੈ ਫੰਡ ਦੀ ਜਾਂ ਸੋਰਸ ਆਫ ਇਨਕਮ the Ki proof ਹੋਵੇ ਤੇ ਸੋਰਸ ਆਫ ਇਨਕਮ ਤੇ ਫੰਡ ਦੇ ਬੇਸ ਦੇ ਉੱਤੇ ਕੀ ਮਲਟੀਪਲ ਐਂਟਰੀ ਤੇ ਸਿੰਗਲ ਐਂਟਰੀ ਜਿਹੜੀ ਹੈ ਉਹ ਨਿਰਧਾਰਿਤ ਕੀਤੀ ਜਾਵੇਗੀ, ਜਾਂ ਫਿਰ ਉਹਦਾ ਪੈਮਾਨਾ ਜਿਹੜਾ ਹੈ ਉਹ ਫੰਡ ਦੇ ਵਿੱਚ ਤੁਹਾਡਾ ਲਿਕੁਇਡ ਫੰਡ ਜਾਂ ਤੁਹਾਡਾ FD format ਦੇ ਵਿੱਚ ਫੰਡ ਹੋਵੇ ਜਾਂ ਫਿਰ ਤੁਹਾਡਾ ਸੋਰਸ ਆਫ ਇਨਕਮ ਕੀ ਹੋਵੇ ਕਿ ਤੁਹਾਨੂੰ ਮਲਟੀਪਲ ਐਂਟਰੀ ਮਿਲੇ ਜਾਂ ਸਿੰਗਲ ਐਂਟਰੀ ਮਿਲੇ। ਇਸ ਨੂੰ ਲੈ ਕੇ ਸਭ ਤੋਂ ਜ਼ਿਆਦਾ ਕਾਲਸ ਆਈਆਂ ਨੇ। ਸੋ ਮੈਨੂੰ ਲੱਗਾ ਇੱਕ ਵੀਡੀਓ ਬਣਾ ਕੇ ਹਰ ਇੱਕ ਨੂੰ ਇਸ ਬਾਰੇ ਗਾਈਡ ਕਰਨਾ ਜ਼ਰੂਰੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਕਈ ਵਾਰੀ ਅਫਵਾਹਾਂ ਜ਼ਿਆਦੀਆਂ ਹੁੰਦੀਆਂ ਨੇ ਤੇ ਐਕਚੁਅਲ ਦੇ ਵਿੱਚ ਜਿਹੜਾ ਜੈਨੂਅਨ ਸਲਾਹ ਹੈ ਉਹ ਬਹੁਤ ਘੱਟ ਹੁੰਦੀ ਹੈ। ਏਜੰਟ ਕੋਸ਼ਿਸ਼ ਕਰਦਾ ਹੈ ਕਿ ਤੁਸੀਂ ਉਸ ਦੇ ਕੋਲ ਜਲਦੀ ਤੋਂ ਜਲਦੀ ਚਲੇ ਜਾਓ ਤੇ ਜਲਦੀ ਤੋਂ ਜਲਦੀ ਉਸ ਤੋਂ ਫਾਈਲ ਲਵਾ ਲਓ। ਸੋ ਉਹਦਾ ਪ੍ਰਮੋਸ਼ਨਲ ਕੰਟੈਂਟ ਹੁੰਦਾ ਹੈ, ਪ੍ਰੋ ਕਹਿ ਸਕਦੇ ਹਾਂ ਕਿ ਉਹਨਾਂ ਦੇ ਬਿਜ਼ਨਸ ਦੇ ਹਿਸਾਬ ਦੇ ਨਾਲ ਚੀਜ਼ਾਂ ਹੁੰਦੀਆਂ ਨੇ। ਪਰ ਅੱਜ ਅਸੀਂ ਤੁਹਾਨੂੰ ਬੜਾ ਕਲੀਅਰ ਦੱਸਾਂਗੇ ਕਿ ਫੰਡ ਦੀ ਐਕਚੁਅਲ ਦੇ ਵਿੱਚ ਸਿਚੁਏਸ਼ਨ ਜਿਹੜੀ ਹੈ ਤੇ ਨਾਲ ਫੈਕਚੁਅਲੀ ਗੱਲ ਕਰਾਂਗੇ, ਕੋਈ ਹਵਾ ਵਿੱਚ ਗੱਲ ਨਹੀਂ ਕਰਨੀ ਹੈਗੀ ਕਿ ਕੀ ਹੋਣੀ ਚਾਹੀਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ, ਕਿਉਂਕਿ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਤੁਹਾਡਾ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਜੋ ਰੀਸੈਂਟਲੀ ਚੇਂਜਸ ਆਇਆ ਕਿ ਭਾਈ ਜਿਹੜਾ ਕੈਨੇਡਾ ਦਾ ਪਹਿਲਾਂ 10 ਸਾਲ ਦਾ ਮਲਟੀਪਲ ਐਂਟਰੀ Visa ਹੁੰਦਾ ਸੀਗਾ, ਉਹ ਸਿੰਗਲ ਐਂਟਰੀ ਵੀ ਹੋ ਸਕਦਾ ਹੈ ਤੇ ਤੁਹਾਡੀ ਐਂਟਰੀ ਜਿਹੜੀ ਹੈ ਉਹ Visa ਆਫੀਸਰ ਦੀ ਨਾਲ ਨਾਲ ਜਿਹੜਾ ਅਧਿਕਾਰੀ ਹੈ ਏਅਰਪੋਰਟ ਦੇ ਉੱਤੇ, ਉਹ ਡਿਸਾਈਡ ਕਰੇਗਾ ਕਿ ਤੁਸੀਂ 15 ਦਿਨ ਸਟੇ ਕਰਨਾ ਹੈ, 30 ਦਿਨ ਸਟੇ ਕਰਨਾ ਹੈ, ਸਿੰਗਲ ਐਂਟਰੀ ਵਾਸਤੇ ਸਟੇ ਕਰਨਾ ਹੈ ਜਾਂ ਮਲਟੀਪਲ ਐਂਟਰੀ ਵਾਸਤੇ ਸਟੇ ਤੁਹਾਨੂੰ ਦਿੱਤਾ ਜਾਵੇਗਾ ਕਿ ਤੁਸੀਂ ਫਿਰ ਦੁਬਾਰਾ ਕੈਨੇਡਾ ਆ ਸਕੋ। ਸੋ ਇਹਦੇ ਵਿੱਚ ਜਿਹੜੇ ਦੋ ਤਿੰਨ ਪੈਮਾਨੇ ਰੱਖੇ ਗਏ, ਜਿਸ ਦੇ ਵਿੱਚ ਤੁਹਾਡਾ ਕੈਨੇਡਾ ਜਾਣ ਦਾ ਇੰਟੈਂਟ, ਜਿਸ ਨੂੰ ਪਰਪਸ ਆਫ ਵਿਜ਼ਿਟ ਕਿਹਾ ਜਾਂਦਾ ਹੈ, ਉਸ ਦੇ ਬੇਸ ਦੇ ਉੱਤੇ ਤੁਹਾਨੂੰ ਜਿਹੜਾ ਸਪਾਂਸਰ ਕਰ ਰਿਹਾ ਜਾਂ ਫਿਰ ਕਿਸ ਇੰਟੈਂਟ ਨਾਲ ਜਾ ਰਹੇ ਹੋ, ਉੱਥੇ ਤੁਸੀਂ ਹੋਟਲ ਬੁਕਿੰਗ ਤੇ ਜਾ ਰਹੇ ਹੋ, ਤੁਹਾਨੂੰ ਕੋਈ ਫੈਮਿਲੀ ਜਾਂ ਫਰੈਂਡ ਚੋਂ ਕੋਈ ਸਪਾਂਸਰ ਕਰ ਰਿਹਾ ਹੈ ਜਾਂ ਤੁਹਾਡੀ ਫੰਡਿੰਗ ਕਿੱਥੋਂ ਹੈ, ਤੁਹਾਨੂੰ ਫੰਡ ਜਿਹੜੇ ਉਹ ਕਿੱਥੋਂ ਅਰੇਂਜ ਹੋਣਗੇ ਤੇ ਨਾਲ ਦੀ ਨਾਲ ਹੀ ਤੁਹਾਡਾ ਸੋਰਸ ਆਫ ਇਨਕਮ ਕੀ ਹੈਗਾ। ਇਸ ਦੇ ਬੇਸ ਦੇ ਉੱਤੇ ਕੈਨੇਡਾ ਡਿਸਾਈਡ ਕਰੇਗਾ ਕਿ ਤੁਹਾਨੂੰ ਮਲਟੀਪਲ ਐਂਟਰੀ ਦੇਣੀ ਹੈ, ਸਿੰਗਲ ਐਂਟਰੀ ਦੇਣੀ ਹੈ। ਇਹਦੇ ਵਿੱਚ ਜਿਹੜਾ ਹੁਣ ਫੰਡ ਤੇ ਸੋਰਸ ਆਫ ਇਨਕਮ ਵਾਲਾ ਕਾਲਮ ਹੈ, ਉਸ ਕਾਲਮ ਨੂੰ ਲੈ ਕੇ ਸਭ ਤੋਂ ਜ਼ਿਆਦਾ ਕਨਫਿਊਜ਼ਨ ਹੈ। ਹੁਣ ਇੱਥੇ ਪਹਿਲੀ ਗੱਲ ਤੇ ਇਸ ਚੀਜ਼ ਨੂੰ, ਪੂਰੇ ਸਿਸਟਮ ਨੂੰ ਸਮਝੋ। ਦਰਅਸਲ ਕੈਨੇਡਾ ਇਹ ਚੇਂਜਸ ਇਸ ਕਰਕੇ ਲੈ ਕੇ ਆਇਆ ਕਿ ਤੁਸੀਂ ਕੈਨੇਡਾ ਜਾਂਦੇ ਹੋ, ਉੱਥੇ ਜਾ ਕੇ ਰਹਿ ਜਾਂਦੇ ਹੋ, ਉੱਥੋਂ ਵਾਪਸ ਨਹੀਂ ਆਉਂਦੇ। ਉੱਥੇ ਤੁਸੀਂ LMIA ਲੈ ਲੈਂਦੇ ਹੋ ਜਾਂ ਸਟੱਡੀ ਪਰਮਿਟ 'ਚ ਕਨਵਰਟ ਕਰਾ ਲੈਂਦੇ ਹੋ, ਉੱਥੇ ਤੁਸੀਂ ਸੈਟਲਮੈਂਟ ਆਪਸ਼ਨ ਦੇਖਣ ਲੱਗ ਪੈਂਦੇ ਹੋ। ਤੁਸੀਂ ਆਪਣੀ ਕੰਟਰੀ ਦੇ ਵਿੱਚ ਇੱਕ ਵੈਲ ਸੈਟਲ ਨਹੀਂ ਹੈਗੇ, ਇਸ ਕਰਕੇ ਤੁਸੀਂ ਕੈਨੇਡਾ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ। ਦਰਅਸਲ ਇਸੇ ਇੰਟੈਂਟ ਨੂੰ ਬਦਲਣ ਵਾਸਤੇ ਤੇ ਇਸੇ ਇੰਟੈਂਟ ਤੋਂ ਵੱਧ ਤੋਂ ਵੱਧ ਚੋਟ ਪਹੁੰਚਾਉਣ ਵਾਸਤੇ ਕੈਨੇਡਾ ਨੇ ਇਹ ਫੈਸਲਾ ਲਿਆ ਹੈ। ਹੁਣ ਇਹਦੇ ਵਿੱਚ ਕੀ ਸੀਗਾ? ਪਹਿਲਾਂ ਜਦੋਂ ਕੋਈ ਜਾਂਦਾ ਸੀਗਾ ਕਿ ਅਗਰ ਉਹਦੇ ਕੋਲ 5 ਤੋਂ 7000 ਡਾਲਰ ਹੁੰਦੇ ਸੀਗੇ ਕੈਨੇਡਾ ਦੇ, ਤਾਂ ਉਹਨੂੰ ਕੋਈ ਇਸ਼ੂ ਨਹੀਂ ਸੀ ਹੁੰਦਾ ਏਅਰਪੋਰਟ ਤੇ, ਉਹਨੂੰ ਮਲਟੀਪਲ ਐਂਟਰੀ ਹੀ ਉਹਦੀ ਹੁੰਦੀ ਸੀਗੀ। ਪਰ ਹੁਣ ਕੀ 5 ਤੋਂ 7000 ਡਾਲਰ ਤੁਹਾਡੇ ਡਿਸਾਈਡ ਕਰਨਗੇ ਕਿ ਤੁਸੀਂ ਸਿੰਗਲ ਐਂਟਰੀ ਕਰਨੀ ਹੈ ਜਾਂ ਮਲਟੀਪਲ ਐਂਟਰੀ ਕਰਨੀ ਹੈ? ਮੈਂ ਥੋੜਾ ਜਿਹਾ ਇਸ ਤੋਂ ਹਟ ਕੇ ਤੁਹਾਡੇ ਸੋਰਸ ਆਫ ਇਨਕਮ ਵਾਲੇ ਪਾਸੇ ਪਹਿਲਾਂ ਚੱਲਦਾ। ਦੇਖੋ, ਜਦੋਂ ਉਹਨਾਂ ਨੇ ਚੇਂਜਸ ਹੀ ਇਸ ਕਰਕੇ ਕੀਤਾ ਕਿ ਭਈ ਤੁਸੀਂ ਆਪਣੀ ਕੰਟਰੀ ਵਿੱਚ ਸੈਟਲ ਨਹੀਂ ਹੈਗੇ, ਇਸ ਕਰਕੇ ਤੁਹਾਨੂੰ ਰੋਕਣ ਵਾਸਤੇ ਕਿ ਤੁਸੀਂ ਉੱਥੇ ਸੈਟਲਮੈਂਟ ਦਾ ਆਪਸ਼ਨ ਨਾ ਦੇਖੋ, ਇਹ ਚੇਂਜਸ ਕੀਤਾ ਗਿਆ ਹੈ ਆਪਣੇ ਟੈਂਪਰੇਰੀ ਰੈਜ਼ੀਡੈਂਸ ਦਾ ਅੰਕੜਾ ਘਟਾਉਣ ਵਾਸਤੇ। ਜੇਕਰ ਤੁਸੀਂ ਆਪਣਾ ਸੋਰਸ ਆਫ ਇਨਕਮ ਦਾ ਜਿਹੜਾ ਪ੍ਰੂਫ ਜਾਂ ਜਿਹੜੇ ਐਵੀਡੈਂਸ ਲਗਾਉਂਦੇ ਹੋ, ਉਹ ਤੁਹਾਡੇ ਸਟਰੋਂਗ ਆ, ਤਾਂ ਮੈਨੂੰ ਲੱਗਦਾ ਹੈ ਕਿ ਫੰਡ ਬਹੁਤ ਜ਼ਿਆਦਾ ਮੈਟਰ ਨਹੀਂ ਕਰਨਗੇ। ਹੁਣ ਕਿਸੇ ਬੰਦੇ ਦੀ ਇੰਡੀਆ ਦੇ ਵਿੱਚ ਜੇਕਰ 1.5 ਲੱਖ ਰੁਪਏ ਸੈਲਰੀ ਹੈ, ਅਕਾਊਂਟ 'ਚ ਭਾਵੇਂ ਉਹਦੇ 5 ਲੱਖ ਰੁਪਏ ਜਾਂ 5.5 ਲੱਖ ਰੁਪਏ ਹੀ ਹੈ, ਤਾਂ ਹੋ ਸਕਦਾ ਉਹਨੂੰ ਮਲਟੀਪਲ ਐਂਟਰੀ ਦੇ ਦਿੱਤੀ ਜਾਵੇ। ਰੀਜ਼ਨ ਕੀ ਹੈ ਉਹਦਾ? ਕਿ ਭਈ 5.5 ਲੱਖ ਦੇ ਨਾਲ ਉਹ ਸਿੰਗਲ ਐਂਟਰੀ 'ਚ ਘੁੰਮ ਆਊਗਾ, ਪਰ ਜੇ 1.5 ਲੱਖ ਕਮਾਉਂਦਾ ਹੋ ਤੇ ਵਾਪਸ ਆਪਣੀ ਕੰਟਰੀ ਜ਼ਰੂਰ ਜਾਊਗਾ। ਤੇ ਜੇ 1.5 ਲੱਖ ਕਿਸੇ ਸੈਲਰੀ ਹੋ ਤੇ 2-3 ਮਹੀਨੇ ਪੈਸੇ ਇਕੱਠੇ ਕਰਕੇ ਫਿਰ ਉਹ ਘੁੰਮਣ ਦਾ ਪਲਾਨ ਜਾਂ ਸਾਲ ਦੇ ਵਿੱਚੋਂ ਇੱਕ ਅੱਧੇ ਵਾਰੀ ਕੈਨੇਡਾ ਜਾਣ ਦਾ ਪਲਾਨ ਬਣਾ ਸਕਦਾ ਹੈ, ਕਿਉਂਕਿ ਉਹ ਇੰਨਾ ਸੈਟਲ ਹੈਗਾ ਆਪਣੀ ਕੰਟਰੀ ਦੇ ਵਿੱਚ। ਸੇਮ ਉਹਦੇ ਅਗੇਂਸਟ ਜਾਂਦੇ ਆ ਕਿ ਜੇਕਰ ਇੱਥੇ ਤੁਹਾਡੀ ਸੈਲਰੀ 50,000 ਹੈ, ਤੁਹਾਡੇ ਅਕਾਊਂਟ ਦੇ ਵਿੱਚ 15 ਲੱਖ ਰੁਪਏ ਹੈ, ਤਾਂ ਹੋ ਸਕਦਾ ਤੁਹਾਨੂੰ ਸਿੰਗਲ ਐਂਟਰੀ ਦਿੱਤੀ ਜਾਵੇ। ਤੁਹਾਡਾ ਜਿਹੜਾ ITR ਹੈ ਜਾਂ ਤੁਹਾਡਾ ਜਿਹੜਾ ਤੁਸੀਂ ਇੱਕ ਪ੍ਰੂਫ ਦੇ ਰਹੇ ਹੋ ਕਿ ਤੁਹਾਡੀ ਐਨੂਅਲ ਇਨਕਮ ਕੀ ਹੈ, ਉਹ ਪ੍ਰੂਫ ਕੀ ਜਸਟੀਫਾਈ ਕਰਦਾ ਹੈ ਕਿ ਭਈ ਤੁਸੀਂ ਕੈਨੇਡਾ ਦੇ ਵਿੱਚ ਬਾਰ-ਬਾਰ ਘੁੰਮਣ ਵਾਸਤੇ ਜਾ ਸਕਦੇ ਹੋ ਜਾਂ ਬਾਰ-ਬਾਰ ਤੁਸੀਂ ਕੈਨੇਡਾ ਟਰੈਵਲ ਕਰ ਸਕਦੇ ਹੋ। ਜੇ ਤੇ ਉਹ ਤੁਹਾਡਾ ਡਾਕੂਮੈਂਟ ਇਹ ਗੱਲ ਪ੍ਰੂਫ ਕਰ ਰਿਹਾ ਹੈ, ਤਾਂ ਤੁਹਾਨੂੰ ਮਲਟੀਪਲ ਐਂਟਰੀ ਦਿੱਤੀ ਜਾ ਸਕਦੀ ਹੈ। ਪਰ ਜੇਕਰ ਤੁਹਾਡੇ ਉਹ ਪ੍ਰੂਫ ਜਿਹੜੇ ਆ ਉਹ ਇੰਨੇ ਕੁ ਸਫੀਸ਼ੀਐਂਟ ਨਹੀਂ ਹੈਗੇ, ਤੁਹਾਡੀ 4-5 ਲੱਖ ਰੁਪਏ ਇਨਕਮ ਹੈ ਤੇ ਯਾਰ 4-5 ਲੱਖ ਜੇ ਤੁਸੀਂ ਸਾਲ ਦਾ ਕਮਾਉਣਾ ਹੈ ਤੇ ਸਾਲ ਕਮਾ ਕੇ ਤੇ ਅਗਲੇ ਸਾਲ ਫਿਰ ਘੁੰਮਣ ਕਿੱਦਾਂ ਚੱਲ ਜਾਓਗੇ? ਸੋ ਇਸੇ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਚੇਂਜਸ ਕੀਤੇ ਗਏ ਨੇ ਤੇ ਮੈਨੂੰ ਇੰਜ ਲੱਗਦਾ ਹੈ, ਹਾਲਾਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਕਲੀਅਰ ਹੋਣਗੀਆਂ, ਪਰ ਫਿਲਹਾਲ ਦੀ ਘੜੀ ਜੇ ਆਪਾਂ ਫੈਕਚੁਅਲੀ ਜਾਂਦੇ ਆ ਤਾਂ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਇਹ ਡਿਸੀਜਨ ਲਿਆ ਗਿਆ ਹੈ, ਉਹ ਇਸ ਸੰਦਰਭ ਦੇ ਵਿੱਚ ਲਿਆ ਗਿਆ ਹੈ। ਤੇ ਮੈਨੂੰ ਲੱਗਦਾ ਹੈ ਕਿ ਤੁਹਾਡੀ ਜਿਹੜੀ ਫੰਡ ਰਿਕੁਆਇਰਮੈਂਟ ਹੈ ਸਿੰਗਲ ਐਂਟਰੀ ਵਾਸਤੇ, ਉਹ ਇੱਕ ਅਲੱਗਾ ਗੱਲ ਹੈ, ਪਰ ਮੇਨ ਜਿਹੜਾ ਤੁਹਾਡਾ ਸੋਰਸ ਆਫ ਇਨਕਮ ਹੈ ਉਹ ਇੱਕ ਵੱਡਾ ਰੋਲ ਪਲੇ ਕਰੇਗਾ ਹੁਣ ਕਿ ਤੁਹਾਡੀ ਮਲਟੀਪਲ ਐਂਟਰੀ ਹੋਵੇਗੀ ਜਾਂ ਸਿੰਗਲ ਐਂਟਰੀ ਹੋਵੇਗੀ। ਦੂਜੀ ਗੱਲ, ਫੰਡ ਦੇ ਨਾਲ ਨਾਲ ਇੱਕ ਚੀਜ਼ ਹੋਰ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਮੰਨ ਲਿਆ ਉਹਨਾਂ ਦਾ ਕੋਈ ਤੁਹਾਡਾ ਕੋਈ ਰਿਲੇਸ਼ਨ ਚ ਹੈ ਕੈਨੇਡਾ ਵਿੱਚ, ਜਿਵੇਂ ਮੰਨ ਲਿਆ ਤੁਹਾਡਾ ਬੱਚਾ ਹੈ ਕੋਈ, ਜਾਂ ਤੁਹਾਡੇ ਫਾਦਰ ਨੇ ਉੱਥੇ, ਮਦਰ ਨੇ ਤੁਹਾਡੇ, ਜਾਂ ਤੁਹਾਡਾ ਕੋਈ ਫੈਮਿਲੀ ਮੈਂਬਰ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਮਲਟੀਪਲ ਐਂਟਰੀ ਹੀ ਦਿੱਤੀ ਜਾ ਸਕਦੀ ਹੈ। ਰੀਜ਼ਨ ਉਹਦਾ ਕੀ ਹੈ ਕਿ ਭਈ ਤੁਸੀਂ ਆਪਣੇ ਪਰਿਵਾਰ ਨਾਲ ਮਿਲਦੇ ਗਿਲਦੇ ਰਹੋ। ਉਹਦੇ ਵਿੱਚ ਹੋ ਸਕਦਾ ਹੈ ਕਿ ਤੁਹਾਡਾ source of income secondary matter ਹੋਵੇ, ਪਰ ਜੇਕਰ ਤੁਸੀਂ ਹੋਟਲ ਬੁਕਿੰਗ ਤੇ ਫਾਈਲ ਲਗਾ ਰਹੇ ਹੋ ਤਾਂ ਤੁਹਾਡਾ ਸੋਰਸ ਆਫ ਇਨਕਮ ਬਹੁਤ ਵੱਡਾ ਰੋਲ ਹੁਣ ਪਲੇ ਕਰਨ ਵਾਲਾ ਹੈ। ਉਸ ਤੋਂ ਇਲਾਵਾ ਜੇਕਰ ਕੈਨੇਡਾ ਦੇ ਵਿੱਚ ਤੁਹਾਡਾ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਜਾਂ ਤੁਸੀਂ ਜੁਗਾੜ ਵਾਲੀਆਂ ਸਪਾਂਸਰਸ਼ਿਪ ਤੇ ਖੇਡ ਰਹੇ ਹੋ, ਤਾਂ ਉਸ ਕੰਡੀਸ਼ਨ ਦੇ ਵਿੱਚ ਜਿਹੜਾ ਕੈਨੇਡਾ ਦੇ ਵਿੱਚ ਤੁਹਾਡਾ ਕੋਈ ਨੋਨ ਹੈ, ਉਹਨੇ ਪਿਛਲੇ ਪਾਸਟ ਕਿੰਨੇ ਵਾਰੀ ਕਿਹਨੂੰ ਸਪਾਂਸਰ ਕੀਤਾ ਤੇ ਉਹਦਾ ਪਾਸਟ Immigration ਸਿਸਟਮ ਕਿੱਦਾਂ ਦਾ ਰਿਹਾ ਕਿ ਜੇਕਰ ਸਪਾਂਸਰ ਕੀਤਾ ਤੇ ਕੀ ਉਹ ਵਾਪਸ ਗਏ ਜਾਂ ਨਹੀਂ, ਉਸ ਬੇਸ ਤੇ ਵੀ ਤੁਹਾਨੂੰ ਸਿੰਗਲ ਜਾਂ ਡਬਲ ਜਾਂ ਮਲਟੀਪਲ ਐਂਟਰੀ ਬਾਰੇ ਡਿਸੀਜਨ ਲਿਆ ਜਾ ਸਕਦਾ ਹੈ। ਸੋ ਇਹ ਚੀਜ਼ਾਂ ਗਰਾਊਂਡ ਹੋਣਗੀਆਂ। ਇੱਕ ਆਪਾਂ ਇਦਾਂ ਕਹਿ ਦਈਏ ਕਿ ਭਈ ਜੇ ਤੁਹਾਡੇ ਅਕਾਊਂਟ 'ਚ 7 ਤੋਂ 12 ਲੱਖ ਹੋਊਗਾ ਤਾਂ ਤੁਹਾਨੂੰ ਸਿੰਗਲ ਐਂਟਰੀ ਮਿਲੂਗੀ, 12 ਤੋਂ 50 ਲੱਖ ਹੋਊਗਾ ਜਾਂ 12 ਲੱਖ ਤੋਂ ਵੱਧ ਹੋਊਗਾ, ਤੁਹਾਨੂੰ ਮਲਟੀਪਲ ਐਂਟਰੀ ਮਿਲੂਗੀ। ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਤੁਹਾਨੂੰ ਇੱਕ ਸੈਕਿੰਡ ਲਈ ਖੁਸ਼ ਕਰ ਸਕਦੀਆਂ ਨੇ, ਪਰ ਐਕਚੁਅਲ ਦੇ ਵਿੱਚ ਇਹਨਾਂ ਦਾ ਕੋਈ ਆਧਾਰ ਨਹੀਂ ਹੈਗਾ, ਕਿਉਂਕਿ ਨਾ ਤੇ ਕੋਈ ਅਫੀਸ਼ੀਅਲ ਅਨਾਉਂਸਮੈਂਟ ਹੈ ਤੇ ਨਾ ਹੀ ਜੋ ਚੇਂਜਸ ਕੀਤੇ ਗਏ ਉਹਦੇ ਨਾਲ ਤੁਸੀਂ ਫੈਕਚੁਅਲੀ ਜਾਂ ਕਹਿ ਸਕਦੇ ਇਹਨਾਂ ਨੂੰ ਰਿਲੇਟ ਕਰ ਸਕਦੇ ਹੋ, ਕਿਉਂਕਿ ਚੇਂਜਸ ਜਿਸ ਇੰਟੈਂਸ਼ਨ ਦੇ ਨਾਲ ਕੀਤੇ ਗਏ, ਉਹ ਇੰਟੈਂਸ਼ਨ ਤੇ ਇਹ ਸੀਗਾ ਕਿ ਭਈ ਤੁਸੀਂ ਇੰਡੀਆ ਸੈਟਲ ਨਹੀਂ ਹੈਗੇ ਜਾਂ ਆਊਟਸਾਈਡ ਕੈਨੇਡਾ ਜਿੱਥੋਂ ਵੀ ਆ ਰਹੇ ਹੋ ਉੱਥੇ ਸੈਟਲ ਨਹੀਂ ਹੈਗੇ, ਤੁਸੀਂ ਆ ਜਾਂਦੇ ਹੋ ਕੈਨੇਡਾ, ਆ ਕੇ ਇੱਥੇ ਸੈਟਲਮੈਂਟ ਭਾਲਦੇ ਹੋ। ਫਿਰ ਉਸ ਕੰਡੀਸ਼ਨ ਤੇ ਤੁਸੀਂ ਸੈਟਲਮੈਂਟ ਨਾ ਲੈ ਸਕੋ, ਤੁਹਾਨੂੰ ਸਿੰਗਲ ਐਂਟਰੀ ਦਈਏ, ਤੁਹਾਨੂੰ 15 ਦਿਨ ਦਾ ਸਟੇ ਦਈਏ, ਤੁਹਾਨੂੰ 25 ਦਿਨ ਦਾ ਸਟੇ ਦਈਏ। ਸੋ ਇਹ ਸਾਰਾ ਤਾਨਾ ਬਾਨਾ ਚੱਲੇ ਹੀ ਇਸ ਕਰਕੇ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਸਿਸਟਮ ਸਮਝਣ ਦੇ ਵਿੱਚ ਥੋੜਾ ਜਿਹਾ ਈਜ਼ੀ ਜ਼ਰੂਰ ਹੋਇਆ ਹੋਵੇਗਾ। ਫਿਰ ਵੀ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਬਣਾ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ, ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਤਿਆਰ ਨਹੀਂ ਕਰਦੇ। ਕੀ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।